ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈਗਾ। ਬਾਈ ਹਰਵੇਲ ਦੇ ਫਾਰਮ ਤੇ ਪਹੁੰਚੇ ਆ ਦੋਸਤੋ। ਤੇ ਅੱਜ ਜਿਹੜੇ ਨਗ ਹੈਗੇ ਆ ਤੁਹਾਨੂੰ ਟੋਟਲ ਤਕਰੀਬਨ ਵਹਿੜਾਂ ਵੀ ਵੇਖਣ ਦੇ ਵਿੱਚ ਮਿਲਣੀਆਂ, ਤਕਰੀਬਨ 5 ਕੁ ਵਹਿੜਾਂ ਹੈਗੀਆਂ ਨੇ ਮੇਰੇ ਕੋਲ ਤੇ 2 ਝੋਟੀਆਂ ਹੋਣਗੀਆਂ। ਠੀਕ ਆ ਜੀ, ਟੋਟਲ 7 ਮਿਲਾ ਕੇ ਜਿਹੜੇ ਦੋਸਤੋ ਨਗ ਹੋਣਗੇ ਤੇ ਵਹਿੜਾਂ ਜਿਹੜੀਆਂ ਦੋਸਤੋ ਤੁਹਾਨੂੰ ਪਸੰਦ ਆਉਣਗੀਆਂ, ਠੀਕ ਹੈ ਜੀ, ਚੰਗੀਆਂ ਹੋਣਗੀਆਂ। ਤੇ ਇੱਕ ਮਾਲੀ ਆ, ਠੀਕ ਹੈ ਜੀ, ਕਿਸੇ ਵੀਰ ਨੇ ਨੀਲੀ ਰਾਵੀ ਦਾ ਮਾਲੀ ਖਰੀਦਣਾ, ਨਾਗ ਦਾ ਜਿਹੜਾ ਦੋਸਤੋ ਬੱਚਾ, ਠੀਕ ਆ, ਚੰਗੇ ਸੀਮਨ ਦਾ ਬੱਚਾ ਤੇ ਕੱਟ ਕੁੱਟ ਚੰਗਾ ਸੋਹਣਾ ਮਾਲੀ ਦਾ, ਬਾਕੀ ਅੱਖ ਉੱਖ ਚੰਗੀ ਆ। ਤੇ ਕਿਸੇ ਵੀਰ ਨੇ ਖਰੀਦਣਾ ਕਿ ਸ਼ੌਂਕੀਆ ਤੌਰ ਤੇ ਤੁਸੀਂ, ਠੀਕ ਆ, ਜ਼ਰੂਰ ਕੱਟਾ ਖਰੀਦ ਸਕਦੇ ਹੋ। ਤੇ ਇਨਫੋਰਮੇਸ਼ਨ ਇਹਦੀ ਵੀ ਆਪਾਂ ਲੈ ਲਾਂਗੇ, ਬਾਕੀ ਮਾਰਕਿੰਗ ਜਿੰਨੀ ਵੀ ਹੈਗੀ ਆ ਤੁਹਾਡੇ ਬਿਲਕੁਲ ਸਾਹਮਣੇ ਆ। ਤੇ ਅੱਜ ਜਿਹੜੀ ਦੋਸਤੋ ਵੀਡੀਓ ਹੈਗੀ ਆ, ਆਪਾਂ 14 ਫਰਵਰੀ ਨੂੰ ਵੀਡੀਓ ਬਣਾ ਰਹੇ ਤੇ ਤਕਰੀਬਨ 12:30 ਵਜੇ ਦਾ ਜਿਹੜਾ ਕਰੈਕਟ ਟਾਈਮ ਹੈਗਾ। ਜਿਹੜੇ ਪਸ਼ੂ ਖਾਸ ਤੌਰ ਤੇ ਸੂਏ ਸਵਾਏ ਨੇ ਦੋਸਤੋ, ਉਹਨਾਂ ਦੀ ਤੁਸੀਂ ਜਿਹੜੀ ਆ ਤਸੱਲੀ ਆ ਘਰ ਵਿਜ਼ਿਟ ਕਰਕੇ ਜ਼ਰੂਰ ਕਰ ਲਿਓ, ਠੀਕ ਆ। ਤੇ ਆਜੋ ਆਪਾਂ ਪੂਰੀ ਇਨਫੋਰਮੇਸ਼ਨ ਵੀਰ ਦੇ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ ਜੀ। ਤੇ ਵਹਿੜਾਂ ਜਿਹੜੀਆਂ ਬਿਲਕੁਲ ਕੁਝ ਕੁ ਨਗ ਜਿਹੜੇ ਹੈਗੇ ਦੋਸਤੋ ਸੂਏ ਨੇ ਤੇ ਕੁਝ ਕੁ ਬਿਲਕੁਲ ਤਿਆਰੀ ਦੇ ਵਿੱਚ ਨੇ, ਠੀਕ ਆ। ਗੱਲਬਾਤ ਕਰਦੇ ਆ ਬਾਈ ਦੇ ਨਾਲ, ਪੁੱਛਦੇ ਆ ਕੀ ਇਨਫੋਰਮੇਸ਼ਨ ਹੈਗੀ ਆ ਇਹਨਾਂ ਵਹਿੜਾਂ ਦੀ। ਤੇ ਸਭ ਤੋਂ ਪਹਿਲਾਂ ਵੀਰ ਹਰਵੇਲ, ਸਤਿ ਸ੍ਰੀ ਅਕਾਲ ਬਾਈ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ ਇਸ ਚੈਨਲ ਨੂੰ ਮੇਰੇ ਭੈਣ ਭਰਾ ਦੇਸ਼ ਵਿਦੇਸ਼ ਜਾਂ ਇੱਥੇ ਦੇਖ ਰਹੇ ਆ, ਉਹਨਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਬਾਈ ਜੀ?
ਹਾਂ ਠੀਕ ਆ ਬਾਈ ਹਰਵੇਲ। ਤੇ ਅੱਜ ਵੀਰ ਘੱਟੋ ਘੱਟ ਵੀ 5 ਵਹਿੜਾਂ ਤੇ 2 ਝੋਟੀਆਂ ਨੇ, ਇੱਕ ਮਾਲੀ ਕੱਟਾ ਦਿਖਾਤਾ ਜੀ, ਠੀਕ ਆ।
ਦੋ ਝੋਟੀਆਂ ਇੱਕ ਕੱਟਾ ਵਾ। ਹਾਂਜੀ।
ਤੇ ਕਰੀਏ ਵੀਰ ਸ਼ੁਰੂ। ਵਹਿੜਾਂ ਤਕਰੀਬਨ ਫੇਰ ਹੌਲੀਆਂ ਜਿਹੀਆਂ ਆਈਆਂ ਚੰਗੀਆਂ, ਵੈਸੇ ਪਹਿਲਾਂ ਨਹੀਂ ਵਹਿੜਾਂ ਲੱਗਦੀਆਂ ਜੀ।
ਇਹ ਸੰਧੂ ਸਾਹਿਬ ਮੂੰਹ ਚੌਕੀ ਆ, ਸਾਹੀਵਾਲ ਦੀ ਵੱਛੀ ਆ, ਚੰਗੀ ਸੀਲ ਸਲਾਕ ਆ।
ਹਾਂਜੀ।
ਜਿਸ ਤਰ੍ਹਾਂ ਆਪਾਂ ਕਹਿ ਦਿੰਦੇ ਕਈ ਵਾਰ ਸਾਹੀਵਾਲ ਗਰਮ ਹੁੰਦੀ ਆ, ਪਰ ਇਹਦੀ ਮਾਂ ਦਾ ਜਿਹੜਾ ਸ਼ਾਹੀ, ਇਹ ਮਤਲਬ ਜਿਹੜੇ ਆਪਾਂ ਲਈ ਆ ਫਾਰਮ ਤੋਂ, ਇਹ ਫਾਰਮ ਦੀ ਵੱਛੀ ਆ, ਦੋਨੇ ਫਾਰਮ ਦੀਆਂ ਵੱਛੀਆਂ ਨੇ, ਇੱਕ ਵੱਡੇ ਦੀਆਂ।
ਹਾਂਜੀ। ਹਾਂ ਹਾਂ, ਹਾਂਜੀ।
ਤਾਂ ਕਰੀਬ 18 ਪਲੱਸ ਸਾਹੀਵਾਲ ਦਾ ਦੁੱਧ ਸੀਗਾ ਤੇ ਖੁਦ ਵੀ ਚੰਗੇ ਸੀਮਨ ਦੀ ਆ।
ਠੀਕ ਹੈ ਜੀ, ਠੀਕ ਹੈ ਜੀ।
ਤਾਂ ਅਜੇ ਸੰਧੂ ਸਾਹਿਬ ਚਲੋ ਵੇਖਣ ਨੂੰ ਇਹਨੇ ਭਾਲ ਚੁੱਕਣ ਦਈ ਆ, ਪਰ ਹਜੇ ਵੱਛੀ ਸੂੰਦੀ ਨਹੀਂ ਆ, ਕਿਉਂਕਿ ਬਿਲਕੁਲ ਸ਼ਹਿਤ ਆਉਂਦੇ ਆ, ਫਿਰ ਸੀਲ ਸਲੱਗ ਬਹੁਤ ਜ਼ਿਆਦਾ।
ਹਾਂਜੀ। ਹਾਂ ਹਾਂ, ਹੈ ਸਾਹੀਵਾਲ ਦੇ ਵਿੱਚ ਹਨਾ।
ਹਾਂਜੀ ਬਿਲਕੁਲ ਜੀ।
ਤੇ ਵੱਛੀ ਕਿਵੇਂ ਮੂੰਹ ਦੋਂਦੀ ਦੱਸਿਆ ਜੀ?
ਚੌਕੀ ਪਹਿਲੇ ਸੂਏ ਸੂਣਾ ਇਹਨੇ।
ਮੂੰਹ ਚੌਗੀ ਆ ਤੇ ਥਣ ਥੁਣ ਦੋਸਤੋ ਵੇਖ ਕੇ ਤੁਸੀਂ ਆਪ ਚੈੱਕ ਕਰ ਲੈਣਾ, ਠੀਕ ਆ। ਬਹੁਤ ਸੋਹਣਾ ਚੰਗਾ ਥਣ ਆ, ਚਾਰ ਥਾਣਾ, ਵਿੱਥ ਵਿਰਲ ਵੇਖੋ ਤੁਸੀਂ, ਬਹੁਤ ਪਿਆਰੀ ਆ।
ਬਹੁਤ ਵਧੀਆ।
ਤੇ
ਹਾਂਜੀ ਸੰਧੂ ਸਾਹਿਬ, ਥਣ ਬਹੁਤ ਵਧੀਆ, ਯਾਨੀ ਕਿ ਮੁੱਠੀ ਤੋਂ ਵੀ ਜ਼ਿਆਦਾ।
ਆ ਕਰੋ ਚੈੱਕ ਜੀ, ਠੀਕ ਆ। ਤੇ ਬਾਈ ਹਰਵੇਲ ਇਹਨੂੰ ਖੋਲ ਕੇ ਤੋਰ ਗਏ। ਤੇ ਥੋੜ੍ਹੇ ਥੋੜ੍ਹੇ ਸਿੰਗ ਵੈਸੇ ਨਾਰਮਲੀ ਹੈਗੇ ਹਨਾ ਜੀ,
ਨਾਰਮਲੀ ਨਾ ਹੋਇਆ ਵਰਗੇ ਸੰਧੂ ਸਾਹਿਬ, ਇਹ ਕੁਛ ਨਹੀਂ ਕਹਿੰਦੀ, ਮਤਲਬ
ਬਿਲਕੁਲ ਛੋਟੇ ਇੰਚ, ਅੱਧੇ ਡੇਢ ਇੰਚ ਦੇ ਸਾਰੇ ਸਿੰਗ।
ਹਾਂ, ਇਹ ਤਾਂ ਕੁਦਰਤੀ ਚੀਜ਼ ਹੈ ਕਿ ਇਹਦੇ ਨਿਕਲਣੀ ਨਹੀਂ।
ਤੇ ਬਾਕੀ ਸ਼ਰੀਫੀ ਵਹਿੜ ਦੇ ਵਿੱਚ ਪੂਰੀ ਆ ਦੋਸਤੋ। ਤੇ ਬਣਾਥਣਾ ਜਿਹੜਾ ਹਵਾਨੇ ਦਾ ਤੁਸੀਂ ਵੇਖ ਕੇ ਚੈੱਕ ਕਰ ਲੈਣਾ। ਤੇ ਲਾਲ ਡੱਬੀ ਆ ਦੋਸਤੋ, ਠੀਕ ਆ, ਲਾਲ ਚਿੱਟੀ ਡੱਬੀ ਆ, ਲਾਲ ਆ ਤੇ ਚਿੱਟੀ ਡੱਬੀ ਆ ਵਿੱਚ ਲਾਲ ਵਹਿੜ ਪ੍ਰੋਪਰ ਜਿਹੜੀ ਲਾਲ ਆ।
ਹਵਾਨੇ ਦੀ ਬਣਤਰ ਬਹੁਤ ਸੋਹਣੀ ਹੈ, ਠੀਕ ਹੈ ਜੀ। ਪਹਿਲਣ ਵੈੜ ਨੇ ਸੂਣਾ ਤੇ ਫੇਸ ਦੀ ਕੁਆਲਿਟੀ ਵੀ ਓਵਰਆਲ ਬਹੁਤ ਸੋਹਣੀ ਹੈ। ਤੇ ਬਾਕੀ ਤੁਸੀਂ ਜਿਹੜਾ ਪਿੱਠ ਪੁੱਠੇ ਤੋਂ ਵੇਖ ਕੇ ਜੱਜਮੈਂਟ ਕਰ ਲਓ। ਹਵਾਨੇ ਵਾਲੇ ਪਾਸੇ ਬਹੁਤ ਵਧੀਆ ਚੰਗਾ ਸੋਹਣਾ ਜਿਹੜਾ ਲੇਵਾ ਬਣਾ ਕੇ ਤਿਆਰ ਕੀਤਾ ਤੇ ਤਕਰੀਬਨ ਸੂਣ ਦੇ ਵਿੱਚ ਰੈਡੀ ਲੱਗਦੀ ਨਾ ਜੀ?
ਨਹੀਂ ਸੰਧੂ ਸਾਹਿਬ, ਹਜੇ ਜੇ ਆਪਾਂ ਇਹਦੇ ਲਿਬਾਸ ਨੂੰ ਦੇਖੀਏ ਤਾਂ ਇਹਦੋਂ ਵੇਖੀਏ ਤਾਂ ਲੱਗਦਾ ਜਿਵੇਂ ਸੂ ਪੈਣਾ, ਪਰ ਜਿਸ ਤਰ੍ਹਾਂ ਆਪਾਂ ਜਿਹੜਾ ਥਣ ਦੇ ਵਿੱਚ ਆ ਬਿਲਕੁਲ ਸ਼ਹਿਦ ਆ ਰਿਹਾ ਹਜੇ ਚੀਪਾ, ਕੋਈ ਬੌਲਾ ਨਹੀਂ ਭੰਨਿਆ ਇਹਨੇ, ਯਾਨੀ ਕਿ ਬੌਲਾ 8 ਦਿਨ ਪਸ਼ੂ 7 ਦਿਨ ਪਹਿਲਾਂ ਭੰਨ ਜਾਂਦਾ ਹਵਾਨੇ ਦੇ ਵਿੱਚ, ਤਾਂ ਹਜੇ ਸ਼ਹਿਦ ਆ ਰਿਹਾ।
ਹਾਂਜੀ, ਹਾਂ ਹਾਂ ਹਾਂ, ਹਜੇ ਸ਼ਾਇਦ ਆ ਰਿਹਾ ਨਾ, ਤਿੱਪਣ ਤੇ ਸ਼ਾਇਦ ਆ ਰਿਹਾ।
ਹਾਂਜੀ,
ਲਓ ਵੀ ਦੋਸਤੋ, ਨੋਟ ਕਰ ਲਿਓ ਫਿਰ, ਹਜੇ ਸੂੰਦੀ ਨਹੀਂ, ਘੱਟੋ ਘੱਟ ਵੀ 2 ਹਫ਼ਤੇ ਦਾ ਸਮਾਂ ਵੀ ਜਾਂ ਹਫ਼ਤਾ ਡੇਢ ਹਫ਼ਤਾ ਤਾਂ ਮੰਨ ਕੇ ਚੱਲੋ, 10 ਕੁ ਦਿਨ ਤਾਂ, 10 ਕੁ ਦਿਨ ਤੁਸੀਂ ਬਿਲਕੁਲ ਆਰਾਮ ਨਾਲ ਜਿਹੜੇ ਲੈ ਜਾਊਗੀ।
ਅਜੇ ਨਹੀਂ ਸੁਣਦੀ, ਆਰਾਮ ਨਾਲ ਆਰਾਮ ਨਾਲ।
ਤੇ ਜੇਕਰ ਦੋਸਤੋ ਹਵਾਨੇ ਦੀ ਬਿਲਕੁਲ ਢਿੱਲ ਢੁੱਲ ਦੇਖੀਏ ਤੇ ਲੱਗਦਾ ਵੀ ਹੈ ਤਕਰੀਬਨ ਹਫ਼ਤੇ ਤੋਂ ਉੱਪਰ ਟੱਪਦੀ ਪਈ ਹੈ। ਤੇ
ਬਾਕੀ ਸੰਧੂ ਸਾਹਿਬ ਜਿਸ ਤਰ੍ਹਾਂ ਬਣ ਰਹੀ ਹੈ ਜਾਂ ਉਮੀਦ ਆ ਤਾਂ ਚੰਗੇ ਦੁੱਧ ਪਾਉਣ ਦੀ ਸੰਭਾਵਨਾ ਜੀ।
ਹਾਂਜੀ,
ਇੱਧਰ ਲੈ ਜਾਂਦਾ
ਠੀਕ ਹੈ ਜੀ।
ਸੰਧੂ ਸਾਹਿਬ, ਇੱਕ ਵੱਡੀਆਂ ਗਾਵਾਂ ਦਾ ਲੇਵਾ ਇਹਨੂੰ ਲੱਗਾ
ਮੈਂ ਉਹੀ ਦੇਖ ਰਿਹਾ ਜੀ, ਵਹਿੜ ਨੇ ਪਹਿਲਾ ਸੂਆ ਸੂਣਾ ਤੇ ਲੇਵਾ ਲਈ ਫਿਰਦੀ ਹੈ ਜਿਵੇਂ ਬਹੁਤ ਵੱਡੀਆਂ ਵਹਿੜਾਂ ਜਾਂ ਮਤਲਬ ਕਿ ਦੂਜੇ ਤੀਜੇ ਸੂਏ ਦਾ।
ਆ ਦੇਖ ਲੈ ਫਿਰ ਚੀਜ਼। ਸੰਧੂ ਸਾਹਿਬ ਇੱਧਰ ਕਵਰ ਕਰੋ ਤੁਸੀਂ ਬਿਲਕੁਲ, ਆਪਾਂ ਇਹਨੂੰ ਆਰਾਮ ਨਾਲ ਜਿਸ ਤਰ੍ਹਾਂ ਸੀਲ ਸਲੱਗ ਵੱਲੋਂ ਤਾਂ ਗੱਲਾਂ ਹੀ ਆ।
ਹਾਂ, ਆਹ ਵੇਖੋ, ਲੈ ਵੀ ਦੋਸਤੋ, ਕਿਸੇ ਵੀ ਮੇਰੀ ਭੈਣ ਨੇ ਚਵਾਈ ਕਰਨੀ ਆ, ਬੀਬੀ ਕਿਸੇ ਨੇ ਵੀ ਚਵਾਈ ਕਰਨੀ ਆ, ਲੇਡੀਜ਼ ਨੇ ਚਵਾਈ ਕਰਨੀ ਆ, ਬੜੇ ਈਜ਼ੀਲੀ ਤੁਸੀਂ ਕਰ ਸਕਦੇ ਹੋ। ਵਹਿੜਾਂ ਜਿਹੜੀਆਂ ਸ਼ਰੀਫ ਹੁੰਦੀਆਂ ਨੇ ਤਕਰੀਬਨ, ਬਾਕੀ ਅੱਗੇ ਗਰਮੀ ਦਾ ਸੀਜ਼ਨ ਆ, ਵਹਿੜ ਅੱਗੇ ਲਾਹੇਵੰਦ ਹੈਗੀ ਆ, ਠੀਕ ਆ। ਤੇ ਇਹਦਾ ਹਰਵੇਲ ਕੀ ਲੈ ਦੇ ਕੀਮਤ?
ਇਹਦਾ ਸੰਧੂ ਸਾਹਿਬ 52.5 ਦੇ ਵਿੱਚ ਥੋੜਾ ਬਹੁਤਾ ਮਾਨਤਾਨ ਹੋਊਗਾ। ਬਾਕੀ ਸੰਧੂ ਸਾਹਿਬ 65,000 ਦੀ ਵੱਛੀ ਵਿਕਣ ਵਾਲੀ ਆ।
52.5 ਦੇ ਵਿੱਚੋਂ ਜੀ। ਠੀਕ ਆ। ਵਹਿੜ ਜਿਹੜੀ ਦੋਸਤੋ ਹਾਈਟ ਵੀ ਜਿਹੜੀ ਆ ਮੀਡੀਅਮ ਹਾਈਟ ਆ ਤੇ ਬਾਕੀ ਕਾਰਨਾਮੇ ਵੱਡੇ ਆ ਵਹਿੜ ਦੇ, ਠੀਕ ਆ ਜੀ। ਦੁੱਧ ਤੇ ਚੰਗੇ ਚੱਲੂਗੀ, ਠੀਕ ਹੈ। 52,000 ਕੀਤੀ ਹੈ ਜੀ, 52.5 ਜੀ, ਠੀਕ ਆ।
52.5। ਹਾਂਜੀ ਹਾਂਜੀ, ਮਾਨਤਾਨ।
ਇਸ ਤੋਂ ਬਾਅਦ ਅਗਲੀ ਜਿਹੜੀ ਨੈਕਸਟ ਵਹਿੜ ਆ ਦੋਸਤੋ, ਇਹ ਵੀ ਵਹਿੜ ਬਿਲਕੁਲ ਤੁਸੀਂ ਵੇਖੋਗੇ ਬੋਦੀ ਵਾਲੀ ਵਹਿੜ ਆ, ਜਾਤ ਪਾਤ ਵਾਲੀ ਆ ਪੂਰੀ। ਤੇ ਬਾਈ ਹਰਵੇਲ ਕਿੰਨਾ ਕੁ ਸਮਾਂ ਇਹਨੂੰ ਲੱਗ ਜੂਗਾ?
ਇਹ ਸੰਧੂ ਸਾਹਿਬ ਲੈ ਜੂਗੀ ਟਾਈਮ, ਹਜੇ ਤਾਂ ਕੋਈ ਇਹਦਾ ਪੁੜੇ ਪੜੇ ਬੰਦੇ ਨਹੀਂ, ਜਿਹੜੇ ਹਿਸਾਬ ਨਾਲ ਇਹਦੀ ਬੇਲ ਆ, ਕੱਦ ਵਜਨ ਆ ਬਹੁਤ ਜ਼ਿਆਦਾ, ਤਾਂ ਵੱਧ ਸਮਾਂ ਕਰੂਗੀ ਇਹ।
ਹਾਂਜੀ, ਠੀਕ ਆ, ਠੀਕ ਆ। ਵਹਿੜ ਚੰਗੀ ਆ ਦੋਸਤੋ, ਕਬੂਤਰੀ ਵਰਗੀ ਵਹਿੜ ਆ, ਠੀਕ ਆ। ਤੇ ਕਰਿਓ ਚੈੱਕ ਸਾਰੇ ਪਾਸਿਓਂ ਹਵਾਨਾ, ਆਪਾਂ ਲੇਵਾ ਤੁਹਾਨੂੰ ਪ੍ਰੋਪਰ ਦਿਖਾ ਦੇਣਾ। ਤੇ ਆਰਡਰ ਦੀ ਕੁਆਲਿਟੀ ਚੰਗੀ ਆ।
ਅੰਦਰ ਨਾਲ ਆ ਗਈ,
ਤੇ ਸੂਣੀ ਆ ਵੀ ਪਹਿਲਣੀ ਹੈ?
ਪਹਿਲਾਂ ਸੂਣੀ ਆ ਬਈ।
ਪਹਿਲਣੀ ਸੂਣੀ ਹੈ। ਆ ਕਰੋ ਚੈੱਕ ਮੇਰਾ ਵੀਰ, ਠੀਕ ਆ ਜੀ।
ਸੰਧੂ ਸਾਹਿਬ ਵੱਛੀ ਹਜੇ ਕੋਈ ਸੂਣ ਦੀ ਸੰਭਾਵਨਾ ਚ ਨਹੀਂ ਆ, 15 ਵੀ ਖੜ ਸਕਦੀ ਆ, 20 ਵੀ ਖੜ ਸਕਦੀ ਆ, ਠੀਕ ਆ।
ਹਾਂ, ਹਜੇ ਵੇਖੋ ਜੀ ਢਿੱਲ ਢੁੱਲ ਹਜੇ ਤਾਂ ਬਣਾਈ, ਹਜੇ ਤਾਂ ਲਾਏ ਪਈ ਹੈ ਜਸਟ।
ਤਾਂ ਤੁਹਾਨੂੰ ਪਤਾ ਕਿ ਫਾਰਮ ਦੀ ਵੱਛੀ ਆ ਤਾਂ ਕਿੱਥੇ ਜਾਊਗੀ ਹਜੇ ਤਾਂ।
ਆ ਢਿੱਲ ਵੇਖੋ, ਗਿੱਠ ਪਿੱਛੇ ਢਿੱਲ ਖਿੱਚੀ ਜਾਂਦੀ ਹੈ, ਠੀਕ ਆ।
ਬਾਕੀ ਵੱਡੀ ਆ, ਚੰਗੀ ਇੱਕ ਚੰਗੇ ਇੰਪੋਰਟੈਂਟ ਸੀਮਨ ਦੀ ਵੱਛੀ ਹੋਊਗੀ ਇਹ।
ਕੱਦ ਕਾਠੀ ਸੋਹਣਾ ਤੇ ਭਰਮੇ ਪਿੰਡੇ ਦੇ ਵਿੱਚ ਆ ਦੋਸਤੋ, ਜਰੂਰ ਚੈੱਕ ਕਰ ਲਿਓ। ਹਾਂਜੀ,
ਚਲੋ ਨਹੀਂ ਆਪਾਂ ਕਹਿ ਸਕਦੇ, ਆਪਾਂ ਨੂੰ ਪਤਾ ਨਹੀਂ ਇਹਦੇ ਬਾਰੇ, ਪਰ ਜਾਤ ਨਸਲ ਦੇਖੋ ਤੁਸੀਂ।
ਹਾਂ, ਬਿਲਕੁਲ ਬਿਲਕੁਲ, ਹਾਂ ਮੈਂ
ਤਾਂ ਬਾਕੀ ਜਿਹੜੇ ਪਾਰਖੂ ਭਰਾ ਨੇ ਉਹਨਾਂ ਨੂੰ ਪਤਾ ਹੀ ਆ।
ਹਾਂਜੀ।
ਬਾਕੀ ਵਪਾਰੀ ਵੀ ਤਾਂ ਸੰਧੂ ਸਾਹਿਬ ਅੱਗੋਂ ਲੈ ਕੇ ਆਉਂਦਾ ਵਾ, ਤਾਂ ਆਪਦੀ ਪਰਖ ਨਰਖ ਕਰਕੇ ਲੈ ਕੇ ਆਉਂਦਾ।
ਬਿਲਕੁਲ। ਲਓ ਵੀ ਦੋਸਤੋ, ਕਰੋ ਚੈੱਕ, ਠੀਕ ਆ। ਤੇ ਬਿਲਕੁਲ ਹਜੇ ਲਾਏ ਪਈ ਸਮਝ ਲਓ ਤੁਸੀਂ ਇੱਕ ਹਿਸਾਬ ਦਾ ਵੀ ਟਾਈਮ ਲੈ ਜਾਊਗੀ, ਚੰਗਾ ਖਾਸਾ ਟਾਈਮ ਲੈ ਜਾਊਗੀ।
ਬਾਕੀ ਪੂਰਾ ਗਰਮੀ ਦਾ ਸੀਜ਼ਨ ਜਿਹੜਾ ਚੰਗਾ ਦੁੱਧ ਚਵਾਊਗੀ।
ਠੀਕ ਆ ਜੀ। ਵਹਿੜ ਚੰਗੀ ਆ, ਖਰੀਦਣ ਵਾਲੀ ਆ, ਕਿਸੇ ਘਰੇਲੂ ਵੀਰ ਨੇ ਖਰੀਦਣੀ ਆ ਤਾਂ ਵੀ ਤੁਸੀਂ ਬਿਲਕੁਲ ਲੈ ਕੇ ਜਾ ਸਕਦੇ ਹੋ, ਠੀਕ ਆ।
ਬਹੁਤ ਕੱਦ ਵਜਣਾ ਵੱਡੀ ਆ ਬਈ
ਠੀਕ ਆ। ਜਿਹੜੀਆਂ ਵੱਡੀਆਂ ਵਹਿੜਾਂ ਦੇ ਵਿੱਚ ਗਿਣਤੀ ਹੁੰਦੀ ਆ।
ਇੱਥੇ,
ਆ ਕਰੋ ਚੈੱਕ।
ਬਾਕੀ ਬਣੂਗੀ ਬਹੁਤ ਜ਼ਿਆਦਾ।
ਠੀਕ ਆ। ਤੇ ਹਰਵੇਲ ਬਾਈ, ਕੀ ਇਹਦੀ ਡਿਮਾਂਡ ਕਰਤੀ ਫਿਰ?
ਸੰਧੂ ਸਾਹਿਬ ਇਹਦਾ ਲੈਣ ਦੇਣ ਆ ਜਿਹੜਾ 48,500, ਵੱਛੀ ਭਾਵੇਂ 75,000 ਦੀ ਹੋਵੇ, ਪਰ ਸੂਣ ਤੇ ਇਸ ਟਾਈਮ 48 ਦੀ।
ਠੀਕ ਹੈ ਜੀ। ਇਸ ਟਾਈਮ 48 ਦੀ ਹੈ।
ਹਾਂਜੀ
ਠੀਕ ਆ। ਹਫਤੇ ਦੋ ਆਪਾਂ ਤਾਂ ਮੋਟੇ ਜਿਹੇ ਮੰਨ ਲਈਏ, 2 ਹਫਤੇ ਤੇ।
ਹਾਂ, ਦੋ ਤੋਂ ਵੀ ਵੱਧ ਖੜ ਸਕਦੀ ਤੁਹਾਨੂੰ ਅੰਦਾਜ਼ਾ।
ਅੱਛਾ ਜੀ, ਠੀਕ ਆ ਬਾਈ। ਇਸ ਤੋਂ ਬਾਅਦ ਅਗਲੀ ਵਹਿੜ ਵੀਰੇ, ਇਹਦੀ ਕੀ ਡਿਟੇਲ ਆ? ਸੂਈ ਹੈ?
ਇਹ ਸੰਧੂ ਸਾਹਿਬ ਸੂਈ ਆ 5-6 ਦਿਨ ਦੀ, ਥੱਲੇ ਇਹਦੇ ਕੋਈ 8 ਲੀਟਰ ਦੁੱਧ ਆ ਹੁਣ, ਪਿੱਛੇ ਮੇਲ ਕਾਫ ਆਈ ਆ, ਦਿਖਾ ਦਿਓ।
ਅੱਛਾ ਜੀ। ਅੱਛਾ ਜੀ। ਇਹ ਬੱਚਾ ਆ ਗਿਆ ਥੱਲੇ, ਬੱਚਾ। ਇਹ ਬੱਚਾ ਦੋਸਤੋ ਮੇਲ ਕਾਫ ਆ, ਠੀਕ ਆ।
ਬਾਕੀ ਸੰਧੂ ਸਾਹਿਬ 12-13 ਲੀਟਰ ਦੀ ਚਵਾਈ ਕਰਾਊਗੀ ਵੱਛੀ।
ਤੇ ਹਾਂ, ਕਰੋ ਚੈੱਕ ਬਈ, ਠੀਕ ਆ। ਤੇ ਹੁਣ ਕਿੰਨੇ ਕੁ ਤੇ ਚੱਲ ਰਹੀ ਹੈ ਵੈਸੇ?
ਹੁਣ ਇਹ 8 ਦੇ ਬਾਹਰ ਹੀ ਹੋਊਗੀ ਕਰੀਬ, ਤੇ ਅੱਜ 7-8 ਦੀ ਸੂਈ।
ਅੱਛਾ, 7 ਕੁ ਦਿਨਾਂ ਦੀ ਸੂਈ ਆ। ਤੇ ਸੂਆ ਪਹਿਲਾਂ ਨਹੀਂ ਹੈ ਵੀ?
ਪਹਿਲਾ ਸੂਆ ਜੀ।
ਠੀਕ ਹੈ, ਪਹਿਲਾ ਸੂਆ ਵਹਿੜ ਸੂਈ ਹੈ। ਨੀਚੇ ਜਿਹੜਾ ਮੇਲ ਦੋਸਤੋ ਕਾਫ ਹੈਗਾ, ਬੱਚਾ ਹੈ ਨੀਚੇ, ਠੀਕ ਆ।
ਇੱਧਰ ਹੋ ਜਾ ਮਾੜਾ ਜਿਹਾ।
ਤੇ ਕੋਈ ਘੱਟੋ ਘੱਟ ਵੀ ਕਹਿੰਦਾ 8 7 8 7 ਕਿਤੇ ਜਿਹੜਾ ਚੱਲ ਰਹੀ ਹੈ ਹੁਣ, 8 ਕਿਤੇ ਚੱਲ ਰਹੀ ਨਾ ਦੁੱਧ, ਬੌਲਾ ਹੀ ਹੋਵੇਗਾ ਤਕਰੀਬਨ, ਬਾਹਰ ਹੀ ਆਈ।
ਹਾਂ, ਦੁੱਧ 8 ਤੇ ਚੱਲ, ਹਾਂ ਬੋਲਾ ਹੀ ਕਹਿ ਸਕਦੇ ਆਪਾਂ ਇਹਨੂੰ।
ਠੀਕ ਆ,
ਬਾਕੀ ਸੰਧੂ ਸਾਹਿਬ ਚੋਣ ਚਾਣ ਬਹੁਤ ਵਧੀਆ, ਠੰਡੀ ਆ, ਕੋਈ ਉਹ ਨਹੀਂ ਨਾ ਯਾਰ ਕਿਰਪਾਨ।
ਠੀਕ ਹੈ ਜੀ। ਠੀਕ ਆ, ਕਰੋ ਚੈੱਕ ਦੋਸਤੋ, ਠੀਕ ਆ। ਰਾਜੀ ਆ, ਰੰਗ ਜਿਹੜਾ ਬਲੈਕ ਦਾ ਜ਼ਿਆਦਾ ਹੈਗਾ, ਠੀਕ ਆ ਜੀ। ਬਾਕੀ ਹਵਾਨੇ ਤੇ
ਇਹ ਸੰਧੂ ਸਾਹਿਬ ਜਰਸੀ ਤੇ HF cross ਆ, ਜਰਸੀ ਦਾ ਪੱਖ ਜ਼ਿਆਦਾ ਲੱਗਾ ਇਹਨੂੰ।
ਠੀਕ ਹੈ, ਜਰਸੀ ਦਾ HF ਦਾ ਕ੍ਰਾਸ ਆ ਜੀ।
ਬਾਕੀ ਸੰਧੂ ਸਾਹਿਬ ਕੁਆਲਿਟੀ ਵੇਖੀਏ ਤਾਂ ਸਨੱਪ ਸੋਹਣਪੁਣਾ ਬਹੁਤ ਜ਼ਿਆਦਾ ਇਹਦੇ 'ਚ, ਕਿੰਨੀ ਬਹੁਤ ਜ਼ਿਆਦੀ ਹੈ, ਬਾਕੀ
ਹਾਂ, ਨਹੀਂ ਸ਼ੌਕੀਨੀ ਬਹੁਤ ਜ਼ਿਆਦੀ ਆ। ਐ ਨੂੰ ਕਰੀ ਬਾਈ ਥੋੜਾ ਜਿਹਾ ਮੂੰਹ, ਆਹ ਵੇਖੋ, ਠੀਕ ਆ। ਫੇਸ ਦੀ ਕੁਆਲਿਟੀ ਦੇਖੋ ਜੀ।
ਬਹੁਤ ਸੋਹਣੀ ਹੈ,
ਆ ਕਰੋ ਚੈੱਕ ਮੇਰਾ ਵੀਰ। ਹਾਂ, ਲੈ ਜਾਓ ਜੀ। ਬਾਕੀ ਹਵਾਨਾ ਬਹੁਤ ਸੋਹਣਾ ਦੋਸਤੋ, ਠੀਕ ਆ। ਤੇ ਥਣ ਵੀ ਜਿਹੜਾ ਕੱਲਾ ਕੱਲਾ ਨਿਖੜਵਾ ਥਣ ਆ।
ਬਹੁਤ ਸੋਹਣੀ ਹੈ, ਚੰਗੀ ਹੈ, ਵਧੀਆ ਹਾਈਟ ਆ
ਬਿਲਕੁਲ ਜੀ, ਠੀਕ ਆ। ਹਰਵੇਲ ਵੀਰੇ, ਕੀ ਮੁੱਲ ਫਿਰ ਇਹਦਾ ਲੈ ਦੇ?
ਇਹਦਾ। ਸੰਧੂ ਸਾਹਿਬ ਜਿਹੜਾ ਲੈਣ ਦੇਣ 36,500 ਰੁਪਈਆ ਮੰਨਦਾ,
ਹਾਂਜੀ, 36.5, 36.5 ਹੈ।
500 ਰੁਪਈਆ ਮੰਨਦਾ ਇਹਦੇ ਤੋਂ।
ਠੀਕ ਹੈ ਜੀ, ਮਤਲਬ ਕਿ 36 ਦੀ ਹਾਂ ਨਾ ਕਹਿ ਰਹੇ ਹੋ ਤੁਸੀਂ।
ਹਾਂ ਨਾ ਬਿਲਕੁਲ ਜੀ।
ਠੀਕ ਹੈ ਬਾਈ। ਤੇ ਅਗਲੀ ਵੈੜ?
ਇਹ ਸੰਧੂ ਸਾਹਿਬ ਜਰਸੀ ਦਾ HF ਦਾ ਕ੍ਰਾਸ ਆ।
ਹਾਂ, ਅੱਛਾ ਜੀ।
ਇਹ ਜਿੰਨੀ ਕਿ ਆਪਾਂ ਇਹਦੇ ਕੱਦ ਵਜਨ ਨੂੰ ਦੇਖੀਏ ਤਾਂ ਇਹ ਬਿਲਕੁਲ HF ਦਾ ਲੱਗਾ।
ਇਹ ਤਾਜ਼ੀ ਸੂਈ ਹੈ?
ਤਾਜ਼ੀ ਸੂਈ ਹੈ ਸੰਧੂ ਸਾਹਿਬ ਕੱਲ।
ਕੱਲ੍ਹ ਹੀ ਸੂਈ ਹੈ।
ਹਾਂਜੀ, ਤੇ ਇਹਦਾ ਜਿਹੜਾ ਦੁੱਧ ਕਪੈਸਿਟੀ ਆ ਸਟਾਰਟਿੰਗ ਹੀ ਬੋਲਾ ਹੀ 12-13 ਤੋਂ ਹੋਈ ਆ, ਤਾਂ ਲਗਭਗ ਆਪਾਂ ਕਹਿ ਸਕਦੇ ਹਾਂ ਕਿ ਇਹ
ਠੀਕ ਹੈ, ਠੀਕ ਹੈ। ਅੱਛਾ ਜੀ। ਬਿਲਕੁਲ ਬਿਲਕੁਲ।
ਤੇ ਬੱਚਾ ਨੀਚੇ ਕੀ ਆ ਗਿਆ ਜੀ?
ਪਿੱਛੇ ਮੇਲ ਕਾਫ ਆ।
ਦੂਜਾ ਸੂਆ ਸੂਈ ਨਾ?
ਨਹੀਂ ਸੰਧੂ, ਪਹਿਲਾ।
ਪਹਿਲਣੀ ਹੈ?
ਪਹਿਲਣ ਪਹਿਲਣ, ਵੈਸੇ ਪੱਕ ਕੇ ਸੂਈ ਆ।
ਹਾਂ, ਠੀਕ ਆ।
ਬਹੁਤ ਪਿਆਰੀ ਵੱਛੀ ਆ।
ਵੈੜੀ ਤੁਸੀਂ ਵੇਖ ਸਕਦੇ ਹੋ ਦੋਸਤੋ, ਤਾਜੀ ਸੂਣ ਦੇ ਕਰਕੇ ਆ, ਠੀਕ ਹੈ ਜੀ।
ਸਹੀ ਹੈ, ਹਾਂ।
ਬਾਕੀ ਕੱਦ ਕਾਠ ਬਹੁਤ ਵੱਡਾ ਹੈਗਾ, ਉੱਚੇ ਕੱਦ ਕਾਠ ਦੇ ਵਿੱਚ ਆ ਤੇ ਤਾਜੀ ਸੂਣ ਕਰਕੇ ਆ ਵੀ ਪੱਠੇ ਪੁੱਠੇ ਪਸ਼ੂ ਐਨੀਮਲ ਤੁਹਾਨੂੰ ਪਤਾ ਵੀ ਕੋਈ ਫੀਡ ਵੰਡਾ ਚੱਕਦਾ।
ਚੱਲ ਉਹਦਾ ਸੰਧੂ ਸਾਹਿਬ ਜਿਵੇਂ ਜਿਹੜੇ ਪਾਰਖੂ ਭਰਾ ਨੇ ਜਾਂ ਵਪਾਰੀ ਨੇ ਜਾਂ ਚੰਗੇ ਯਾਨੀ ਕਿ ਧਿਆਨ ਰੱਖਣ ਵਾਲੇ ਬੰਦੇ, ਪਤਾ ਹੀ ਆ ਕਿ ਪਸ਼ੂ ਸੂਹ ਦੇ ਵਿੱਚ ਆਉਂਦਾ।
ਹਾਂਜੀ,
ਸੂਹ ਦਾ ਮਤਲਬ ਹੁੰਦਾ ਕਿ ਇੱਕ ਹਫ਼ਤੇ ਦੇ ਵਿੱਚ ਵਿੱਚ ਪਸ਼ੂ ਨੇ ਦੁਬਾਰਾ ਜਿਹੜਾ ਪਹਿਲਾਂ ਵਾਲੀ ਦਿੱਖ ਹੁੰਦੀ ਹੈ, ਉਹ ਦੁਬਾਰਾ ਇੱਕ ਹਫ਼ਤੇ ਦੇ ਵਿੱਚ ਮੇਨਟੇਨ ਕਰਦਾ ਆਪਦੇ ਆਪ ਨੂੰ।
ਉਹ ਮੇਨਟੇਨ ਕਰਨਾ ਹੁੰਦਾ। ਹਾਂ,
ਪਹਿਲੇ 2-4 ਦਿਨ ਤਾਂ ਉਹੀ ਔਖਾ ਰਹਿੰਦਾ।
ਬਿਲਕੁਲ। ਤੇ ਆਹ ਜਿਹੜਾ ਹਵਾਨਾ ਤੁਸੀਂ ਦੇਖ ਲਓ, ਪਹਿਲਾ ਸੂਆ ਸੂਈ ਹੈ ਦੋਸਤੋ ਤੇ 12 ਕੁ ਲੀਟਰ ਤੋਂ ਮਤਲਬ ਵੀਰਾਂ ਦਾ ਵੀ ਬੋਲਾ ਸਟਾਰਟ ਆ, ਠੀਕ ਆ।
ਬਾਕੀ ਤੁਹਾਨੂੰ ਆਪਣੇ ਕੋਲੇ ਸੰਧੂ ਸਾਹਿਬ ਬਿਲਕੁਲ ਇਹਦੀ ਵੀਡੀਓ ਪ੍ਰੋਪਰ ਜੇਰ ਦੀ ਸਾਰਾ ਕੁਝ ਬਹੁਤ ਵਧੀਆ।
ਹਾਂਜੀ, ਠੀਕ ਆ।
ਚਲ ਸੂਈ ਨਹੀਂ, ਬੱਚਾ ਵੀ ਬਹੁਤ, ਬੱਚਾ ਕਾਫੀ ਭਾਰਾ ਦੇਣ ਕਰਕੇ ਬੱਚਾ ਜਦ ਪਲਿਆ ਆਇਆ ਕਰ ਥੋੜੀ ਖਿੱਚੀ ਗਈ ਹੈ।
ਤੇ ਮਗਰ ਬੱਚਾ ਦੀ ਬੱਚੀ ਹੈ ਜੀ? ਬੱਚਾ ਬੱਚਾ ਪਲਿਆ ਆਇਆ ਕਾਫੀ। ਹਾਂ,
ਬਾਕੀ ਸੰਧੂ ਸਾਹਿਬ ਚੋਣ ਆਪਾਂ ਕਹਿ ਸਕਦੇ ਡੱਕ ਮਾਰੀ ਬੱਚਾ ਪੋਲੀ ਬਹੁਤ ਆ, ਜੇ ਆਪਾਂ ਕਹੀਏ ਸੀਲ ਸੂਲ ਬਹੁਤ ਵਧੀਆ, ਚੰਗਾ ਭਰਾ ਵਾ।
ਠੀਕ ਆ। ਆਹ ਦੇਖੋ ਜੀ, ਲੈ ਆਈਏ ਵੀਰ, ਲੈ ਜਾਓ ਜੀ, ਠੀਕ ਆ।
ਚਲੋ ਲੈ
ਤੇ ਵੱਡੇ ਕੱਦ ਕਾਠ ਦੇ ਵਿੱਚ ਆ ਦੋਸਤੋ, ਮੇਲ ਕਾਫ ਆ ਨੀਚੇ, ਠੀਕ ਆ।
ਬਸ ਸੰਧੂ ਸਾਹਿਬ,
ਪਹਿਲਣ ਵਹਿੜੀ ਸੂਈ ਆ, ਥੋੜਾ ਜਿਹਾ ਸਮਾਂ ਲਾ ਲਓ ਵੀ ਕੋਈ 6 ਮਹੀਨੇ ਸਾਲ ਉੱਪਰ ਜਾ ਕੇ ਸੂਈ ਆ, ਤਾਂ ਕਰਕੇ ਲੱਗਦਾ ਵੀ ਮੈਂ ਪਹਿਲਾਂ ਕਹਿਤਾ ਸੀ ਵੀ ਦੂਜਾ ਸੂਆ, ਪਹਿਲਾ ਸੂਆ ਫਸਟ ਟਾਈਮਰ ਇਹ ਵਹਿੜ ਸੂਈ ਆ, ਠੀਕ ਆ। ਅਡਰ ਦੀ ਹਵਾਨੇ ਦੀ ਕੁਆਲਿਟੀ ਕਾਫੀ ਜ਼ਿਆਦਾ ਵਧੀਆ।
ਬਾਕੀ ਸੰਧੂ ਸਾਹਿਬ ਜੇ ਇਹਦੀ ਪੂਰੀ ਦੇਖ ਰੇਖ ਹੋ ਜੇ ਤਾਂ 20 ਦੇ ਹੇਠ ਗੇੜੇ ਚੱਲੂਗੀ, 18 ਪਲੱਸ ਹੀ ਰਹੂਗੀ।
ਤੇ ਹਾਂਜੀ ਜੀ, ਬਿਲਕੁਲ। ਕੀ ਮੁੱਲ ਵੀਰ ਹਰਵੇਲ ਦਾ?
ਸੰਧੂ ਸਾਹਿਬ ਇਹਦਾ 42,500 ਚੋਂ 500 ਰੁਪਇਆ ਮੰਨਦਾ।
42.5 ਦੇ ਵਿੱਚੋਂ, ਠੀਕ ਆ।
ਹਾਂਜੀ।
ਤੇ ਨੈਕਸਟ ਕਿਹੜੀ ਐਨੀਮਲ ਆਪਣਾ ਕੋਲ ਅਗਲਾ ਬੈਡ?
ਸੰਧੂ ਸਾਹਿਬ ਇਹ ਜਰਸੀ ਆ, ਪਹਿਲਾਂ ਵੱਛੀ ਆ, ਬਹੁਤ ਪਿਆਰੀ ਹੈ।
ਅੱਛਾ ਜੀ, ਠੀਕ ਆ ਜੀ, ਠੀਕ ਆ। ਪਹਿਲਣ ਵਹਿੜੀ ਹੈ ਕਿ ਤਿਆਰੀ ਚ ਨਾ ਵੀ
ਬਿਲਕੁਲ ਤਿਆਰੀ ਹੈ ਜੀ, ਹਜੇ ਤੇ ਖੜੂਗੀ ਇਹ ਵੀ ਸੰਧੂ ਸਾਹਿਬ ਦਾ
ਦਿਨ ਹਜੇ ਵੀ ਲੈ ਜਾਊਗੀ, ਠੀਕ ਆ। ਤੇ ਬਿਲਕੁਲ ਮੀਡੀਅਮ ਜੀ ਹਾਈਟ ਆ ਦੋਸਤੋ, ਵਹਿੜੀ ਕਿਸੇ ਨੇ ਵੀ ਅੱਗੇ ਵੀਰ ਨੇ ਲੈ ਕੇ ਜਾਣੀ ਆ, ਤੁਸੀਂ ਜ਼ਰੂਰ ਖਰੀਦ ਸਕਦੇ ਹੋ, ਠੀਕ ਆ। ਇੱਕ ਰੰਗ ਹੈਗੀ ਆ ਲਾਲ ਆ ਜਰਸੀ ਦੇ ਵਿੱਚ। ਤੇ ਤਿਆਰੀ ਜਿਹੜੀ ਆ ਦੋਸਤੋ ਹਜੇ ਮੁਕੰਮਲ ਤੇ ਨਹੀਂ ਆਪਾਂ ਕਵਾਂਗੇ, ਕਿਉਂਕਿ ਬਿਲਕੁਲ ਢਿੱਲ ਢੁੱਲ ਤੁਹਾਨੂੰ ਦਿਸ ਰਹੀ ਹੋਵੇਗੀ, ਢਿੱਲ ਢੁੱਲ ਕਾਫੀ ਜ਼ਿਆਦੀ ਆ। ਤੇ ਹਵਾਨਾ ਬਿਲਕੁਲ ਬਣਾ ਕੇ ਤਿਆਰ ਕਰਨਾ ਇਸਨੇ।
ਹਜੇ ਸੰਧੂ ਸਾਹਿਬ ਲੈ ਜਾਊਗੀ ਇਹ ਬੰਦਾ। ਬਾਕੀ ਲਾਹੇ ਪੈ ਗਈ ਹੈ, ਸਟਾਰਟ ਹੋ ਗਈ ਹੈ, ਬਾਕੀ ਬਣੂ
ਹਾਂ, ਬਣਨਾ ਸਟਾਰਟ ਹੋਈ ਆ ਹਜੇ ਜਿਹੜਾ ਦੋਸਤੋ ਮੁਕੰਮਲ ਹੋ ਜੂਗੀ, ਘੱਟੋ ਘੱਟ ਜੇਕਰ ਅੱਜ ਗੱਲ ਕਰੀਏ ਤਾਂ ਹਫਤਾ ਵੀ ਲੈ ਕੇ ਜਾ ਸਕਦੀ ਹੈ, ਠੀਕ ਆ।
ਬਿਲਕੁਲ ਜੀ।
ਤੇ ਲੈ ਜੂਗੀ ਸਮਾਂ ਕਾਫੀ।
ਨਹੀਂ, ਹਫਤੇ ਤੋਂ ਬਾਹਰ ਖੜੂਗੀ ਸੰਧੂ ਸਾਹਿਬ, ਜ਼ਿਆਦਾ ਲੈ ਜੂਗੀ।
ਹਾਂ, ਤੇ ਵੈੜ ਦੀ ਫੇਸ ਦਿਖਾਓ ਮਾੜਾ ਜਿਹਾ ਇੱਧਰ ਨੂੰ।
ਥੋੜੀ ਲੰਬੀ ਫੇਸ ਕਰੀ ਜਾਣਾ। ਫੇਸ ਕੁਆਲਿਟੀ ਬਹੁਤ ਵਧੀਆ, ਥਣ ਦੀ ਕੁਆਲਿਟੀ ਵੀ ਚੰਗਾ ਕੱਢੂਗੀ ਥਣ, ਬਹੁਤ ਸੋਹਣਾ ਥਣ ਕੱਢੂਗੀ।
ਲਓ ਵੀ ਦੋਸਤੋ, ਕਰੋ ਚੈੱਕ। ਠੀਕ ਆ, ਲੈ ਜਾਈਏ ਜੀ। ਤੇ ਵਹਿੜ ਚੰਗੀ ਹੈ ਦੋਸਤੋ, ਠੀਕ ਆ। ਜਰਸੀ ਦੇ ਵਿੱਚ ਕਿਸੇ ਨੇ ਖਰੀਦਣੀ।
ਬਾਕੀ ਭਾਲ ਚੁੱਕਣੀ ਸ਼ੁਰੂ ਕਰਤੀ ਆ ਇਹਨੇ।
ਹਾਂ ਹਾਂ ਠੀਕ ਆ। ਤੇ ਚਾਹਵਾਨ ਵੀਰ ਤੁਸੀਂ ਜ਼ਰੂਰ ਖਰੀਦ ਸਕਦੇ ਹੋ। ਇਹ ਪੰਜ ਵਹਿੜਾਂ ਸੀਗੀਆਂ, ਬਾਕੀ ਰੇਟ ਆਪਾਂ ਇਹਦਾ ਵੀਰ ਤੋਂ ਪੁੱਛ ਲੈਂਦੇ ਹਾਂ। ਹਰਵੇਲ ਬਾਈ, ਕਿੰਨੇ ਦੀ ਲੈ ਦੇ ਕਰਨੀ ਇਹਦੀ?
ਸੰਧੂ ਸਾਹਿਬ, ਇਹਦਾ ਲੈ ਤੇ 26,500 ਬਿਲਕੁਲ ਸੰਧੂ ਸਾਹਿਬ, ਸੂਣ ਤੇ ਵੱਛੀ ਦਾ ਰੇਟ ਵਧੂਗਾ, ਪਰ ਇਹ ਕੱਚੀ ਕਰਕੇ ਰੇਟ ਹੈਗੀ।
26.5। ਠੀਕ ਹੈ ਬਾਈ, ਠੀਕ ਆ। ਤੇ ਇਸ ਤੋਂ ਬਾਅਦ ਦੋਸਤੋ ਆਪਾਂ ਤੁਹਾਨੂੰ ਦੋ ਝੋਟੀਆਂ ਦਿਖਾ ਦੇਣੀਆਂ, ਠੀਕ ਆ। ਪ੍ਰੋਪਰ ਇਨਫੋਰਮੇਸ਼ਨ ਆਪਾਂ ਲੈ ਲੈਂਦੇ ਹਾਂ।
ਬਾਕੀ
ਤੇ ਹਜੇ ਆਹ ਝੋਟੀ ਦੀ ਵੀਰ ਕੀ ਡਿਟੇਲ ਹੈ?
ਇਹ ਸੰਧੂ ਸਾਹਿਬ ਝੋਟੀ 14 ਪਲੱਸ ਵਾਲੀ ਆ, ਹਰਿਆਣੇ ਤੋਂ ਝੋਟੀ ਆਈ ਸੀ।
ਹਾਂ, ਅੱਛਾ ਜੀ, ਹਾਂਜੀ।
ਚਵਾ ਚੂ ਬਹੁਤ ਵਧੀਆ। ਇਸ ਟਾਈਮ ਇਹਦੇ ਥੱਲੇ 9 ਤੋਂ 10 ਲੀਟਰ ਜਿਹੜਾ ਦੁੱਧ ਆ।
ਤੇ ਸੂਆ ਕਿੰਨਵਾਂ ਸੂਈ ਹੈ ਜੀ?
ਇਹ ਦੂਜੇ ਸੂਏ ਚੱਲ ਰਹੀ ਹੈ ਜੀ।
ਬੱਚਾ ਕੀ ਨੀਚੇ?
ਬੱਚਾ ਪਿੱਛੇ ਸੰਧੂ ਸਾਹਿਬ, ਇਹ ਸੂਈ ਨੂੰ 2.5 ਮਹੀਨੇ ਹੋ ਗਏ।
2.5 ਮਹੀਨੇ ਹੋ ਗਿਆ ਸੂਈ।
ਬਿਲਕੁਲ ਜੀ, ਤਾਂ 2.5 ਮਹੀਨੇ ਸੂਈ ਨੂੰ ਹੋਇਆ, ਕਰੀਬ 35 ਦਿਨ ਇਹਨੂੰ ਦੁਬਾਰਾ ਬਣੀ ਨੂੰ ਹੋਏ।
ਹੁਣ ਕਿੰਨਾ ਕੁ ਦੁੱਧ ਹਾਜ਼ਰ ਆ ਜੀ? ਹਾਂ, ਅੱਛਾ ਜੀ।
ਹਾਂਜੀ, ਦੁੱਧ ਸ਼ਾਇਦ ਸੰਧੂ ਸਾਹਿਬ ਜਿਹੜੇ ਅੰਦਾਜ਼ੇ ਨਾਲ 10 ਦੇ ਲਗਭਗ।
ਤੇ ਦੁੱਧ ਕਿੰਨਾ ਚਵਾਰੀ ਹੈ ਜੀ ਹੁਣ? 10 ਦੇ ਲਗਭਗ।
ਹਾਂ, ਕੱਟਾ ਪਿੱਛੇ ਬੱਚਾ
ਬੱਚਾ ਕੱਟੀ ਜਾਂ ਨੀਚੇ? ਕੱਟਾ, ਠੀਕ ਹੈ। ਤੇ 2 ਤੋਂ ਮਤਲਬ 2.5 ਕੁ ਮਹੀਨੇ ਦਾ ਸਮਾਂ ਹੋ ਗਿਆ।
ਬਾਕੀ ਸੰਧੂ ਸਾਹਿਬ, ਅੱਗੇ ਤਾਂ ਇਹਨੂੰ ਥੋੜਾ ਰੋਕ ਕੇ ਵੇਚਾਂਗੇ, ਵੈਸੇ ਇਰਾਦਾ ਤਾਂ ਨਹੀਂ ਸੀ ਅੱਜ ਵੀਡੀਓ ਪਾਉਣ ਦਾ, ਚਲੋ ਆਪਾਂ ਪਾ ਦਿੱਤੀ।
ਹਾਂ ਹਾਂ ਹਾਂ। ਲਓ ਵੀ ਦੋਸਤੋ, ਬੇਸ਼ੱਕ ਵੀਰਾਂ ਦਾ ਵੀ 10 ਲੀਟਰ ਬਿਲਕੁਲ ਦੁੱਧ ਤਿਆਰ ਹੈਗਾ ਹੁਣ ਮੌਕੇ ਦਾ ਹਾਜ਼ਰ ਆ ਥੱਲੇ, ਠੀਕ ਆ। ਤੇ ਸਮਾਂ ਜਿਹੜਾ ਬੇਸ਼ੱਕ 2.5 ਕੁ ਮਹੀਨੇ ਦੇ ਡੇਢ ਹੋ ਗਿਆ ਤੇ 35 ਕੁ ਦਿਨਾਂ ਦਾ ਜਿਹੜਾ ਅੱਗੇ ਟੀਕਾ AI ਵੀ ਹੋਈ ਆ, ਠੀਕ ਆ। ਤੇ ਜ਼ਰੂਰ ਤੁਸੀਂ ਧਿਆਨ 'ਚ ਰੱਖ ਕੇ ਜਿਹੜੀ ਚੀਜ਼ ਲੈ ਸਕਦੇ ਹੋ। ਬਾਕੀ ਕੱਦ ਕਾਠ ਸੋਹਣਾ, ਬਰੀਕ ਚਮੜੀ ਆ ਝੋਟੀ ਦੀ ਤੇ ਹਰਿਆਣੇ ਤੋਂ ਝੋਟੀ ਆ, ਠੀਕ ਆ, ਹਰਿਆਣੇ ਤੋਂ ਝੋਟੀ ਆਈ ਆ।
ਹਰਿਆਣੇ ਤੋਂ ਝੋਟੀ ਆਈ ਸੀ ਸੰਧੂ ਸਾਹਿਬ, ਚਵਾ ਇਹਦਾ ਬਹੁਤ ਵਧੀਆ।
ਤੇ ਆਹ ਜਿਹੜੀ ਥਣ ਥੁਣ ਤੋਂ ਦੇਖੋ ਤੁਸੀਂ, ਠੀਕ ਆ ਜੀ। ਆਹ ਥਣ ਲੱਗਾ ਹੈਗਾ ਇਸ ਝੋਟੀ ਨੂੰ। ਆਹ ਬੈਕ ਸਾਈਡ ਤੋਂ ਦੇਖੋ, ਠੀਕ ਆ, ਠੀਕ ਆ। ਘੁਮਾ ਲਓ ਬਈ, ਤੋਰ ਲਓ ਜੀ, ਲੈ ਜਾਓ, ਠੀਕ ਆ। ਤੇ ਚਾਹਵਾਨ ਵੀਰ ਤੁਸੀਂ ਜ਼ਰੂਰ ਖਰੀਦ ਸਕਦੇ ਹੋ।
ਬਾਕੀ ਸੰਧੂ ਸਾਹਿਬ, ਇੰਨੀ ਸਾਂਭ ਸੰਭਾਲ ਵਾਲੀ ਥਾਂ ਤੋਂ ਨਹੀਂ ਆਈ, ਤਾਂ ਸ਼ਾਇਦ ਝੋਟੀ 12 ਤੋਂ 13 ਲੀਟਰ ਹਜੇ ਫੇਰ ਦੁਬਾਰਾ ਚਵਾ ਜਿਸ ਤਰ੍ਹਾਂ ਸਿਆਲ ਤੋਂ ਬਾਹਰ ਨਿਕਲ ਗਈ ਆ, ਤਾਂ ਇਹਦੀ ਸਾਂਭ ਸੰਭਾਲ ਹੋ ਜੇ।
ਤੇ ਹੂੰ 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 ਆਹ ਸਮਾਂ ਮੈਂ 2.5 ਮਹੀਨੇ ਦੇ ਏੜਗੜ ਹੋਇਆ ਤੇ ਦੁੱਧ ਦੇਣਾ ਵੀ ਚਾਹੀਦਾ ਹੈ, ਵਧਣਾ ਵੀ ਚਾਹੀਦਾ ਦੁੱਧ, ਠੀਕ ਆ।
ਹਾਂਜੀ, ਬਾਕੀ ਵਧਣ ਦੇ ਚਾਂਸ ਆ ਬਿਲਕੁਲ।
ਤੇ ਹੁਣ ਮੁੱਲ ਇਹਦਾ ਬਾਈ ਅੱਜ ਦੇ ਸਮੇਂ ਕੀ ਕਰਤਾ?
ਮੁੱਲ ਸੰਧੂ ਸਾਹਿਬ ਇਹਦਾ 55,500 ਲੈ ਦੇ।
55.5, ਠੀਕ ਆ।
ਹਾਂਜੀ,
ਤੇ ਥਣਾ ਥੁਣਾ ਦੀ ਇੱਕ ਨੰਬਰ ਆ ਬਾਈ, ਠੀਕ, ਇੱਕ ਨੰਬਰ ਦਾ ਜਿਹੜੀ ਦੋਸਤੋ ਥਣਾ ਦੀ ਹੈਗੀ।
ਬਿਲਕੁਲ ਚੋਣ ਓਕੇ।
ਬਾਕੀ ਤੁਸੀਂ ਵੀ ਕਿਸੇ ਨੇ ਆਉਣਾ, ਚਵਾਈ ਆਪਦੀ ਕਰ ਹੀ ਲੈਣੀ ਆ, ਠੀਕ ਆ ਜੀ। ਦੋ ਟਾਈਮ ਇੱਕ ਟਾਈਮ ਆਪਦਾ ਸਮੇਂ ਚੋਂ ਸਮਾਂ ਕੱਢ ਕੇ ਜ਼ਰੂਰ ਚਵਾਈ ਕਰ ਲਿਓ।
ਇਹਨੂੰ ਵੀ ਖੋਲ ਦੇ।
ਇਸ ਤੋਂ ਬਾਅਦ ਅਗਲੀ ਝੋਟੀ ਆ, ਠੀਕ ਆ। ਤੇ ਇਹ ਝੋਟੀ ਬਾਈ ਸੂਈ ਨੂੰ ਅੱਜ ਕਿੰਨੇ ਦਿਨ ਹੋ ਗਏ ਆ?
ਇਹਨੂੰ ਸੰਧੂ ਸਾਹਿਬ, ਅੱਜ 5-6 ਦਿਨ ਹੋ ਗਏ ਆ।
ਅੱਛਾ ਜੀ।
ਤਾਂ ਝੋਟੀ ਦਿਨੋਂ ਦਿਨ ਚੰਗਾ ਖੁੱਲਦੀ ਜਾਂਦੀ ਆ, ਚੰਗੀ ਬਣੂਗੀ।
ਹਾਂ ਬਿਲਕੁਲ। ਤੇ ਬੱਚਾ ਕੱਟਾ ਨਹੀਂ ਦੇਣੀ ਚ?
ਕੱਟਾ ਆ ਗਿਆ ਪਿੱਛੇ।
ਠੀਕ ਹੈ। ਪਹਿਲਾਂ ਝੋਟੀ ਜਿਹੜੀ ਸੂਈ ਸੀ ਇਹ ਪੰਜ ਥਣੀ ਨਹੀਂ ਉਹ?
ਹਾਂ, ਪੰਜ ਥਣੀ ਉਹੀ ਆ।
ਹਾਂ ਹਾਂ,
ਤਾਂ ਬਾਕੀ ਨਾ ਬੇਨਤੀ ਆ ਕਿ ਕਈ ਬਾਈ ਨਾ ਰੁਕਵਾ ਦਿੰਦੇ ਆ ਆਪਣੇ ਕੋਲੋਂ ਪਸ਼ੂ ਸਹੀ ਕਰਕੇ।
ਸਾਈ ਸੂਈ ਕਰਕੇ।
ਤਾਂ ਚਲੋ ਆਪਾਂ ਕਰਦੇ ਆ ਗੱਲ, ਇੱਕ ਵਾਰੀ ਕਵਰ ਕਰ ਲਈਏ ਨਾ।
ਹਾਂ ਹਾਂ, ਆਹ ਕਰੋ ਜੀ। ਝੋਟੀ ਦੀ ਅਡਰ ਦੀ ਕੁਆਲਿਟੀ ਚੰਗੀ ਹੈਗੀ ਆ, ਠੀਕ ਆ ਜੀ। ਤੇ ਤਕਰੀਬਨ ਹੁਣ ਦੁੱਧ ਕਿੰਨਾ, 8-9 ਤੇ ਚੱਲਣ ਡਈ ਹੈ ਜੀ?
7 ਕੁ ਦੇ ਬਾਹਰ ਹੀ ਆ ਕਰੀਬ।
ਅੱਛਾ ਜੀ,
ਪਹਿਲਣ ਝੋਟੀ ਆ, 10 10.5 ਲੀਟਰ ਦੁੱਧ ਚਵਾਊਗੀ।
ਠੀਕ ਆ। ਤੇ 7 ਲੀਟਰ ਤੋਂ ਬਾਹਰ ਆ ਦੋਸਤੋ ਹੁਣ।
ਬਾਕੀ ਝੋਟੀ ਸੰਧੂ ਸਾਹਿਬ, ਜਦੋਂ ਸੂਣ ਦੇ ਸਮੇਂ ਘੱਟ ਬਣੀ ਸੀ, ਹੁਣ ਜ਼ਿਆਦਾ ਬਣਦੀ ਜਾਂਦੀ।
ਹਾਂ, ਸਹੀ ਸਮਾਂ ਕਿੰਨਾ ਹੁਣ ਮੌਕਾ, ਹੁਣ ਕਿੰਨਾ ਕੁ ਹੋ ਗਿਆ ਸਹੀ ਇਹਨੂੰ ਸੂਈ ਨੂੰ?
ਨੂੰ ਸੂਈ ਨੂੰ ਅੱਜ 6-7 ਦਿਨ।
6-7 ਦਿਨ ਦਾ ਸਮਾਂ ਹੈ।
ਹਾਂਜੀ,
ਬੱਚਾ ਜਿਹੜਾ ਦੋਸਤੋ ਨਾਲ ਹੈਗਾ ਕੱਟਾ ਮੇਲ ਕਾਫ ਆ, ਤੁਹਾਨੂੰ ਦਿਖਾ ਦਾਂਗੇ।
ਬਾਕੀ ਪਿਆਰੀ ਬਹੁਤ ਆ,
ਬੱਚਾ ਵੇਖ ਕੇ ਵੀ ਤੁਹਾਨੂੰ ਪਤਾ ਲੱਗ ਜਾਣਾ। ਝੋਟੀ ਸਿੰਗੀ ਸੁੰਗੀ ਦੀ ਸ਼ਕਲੋਂ ਬਹੁਤ ਜ਼ਿਆਦਾ ਪਿਆਰੀ ਆ, ਠੀਕ ਆ। ਬਿਲਕੁਲ ਛੋਟਾ ਜਿਹਾ ਰਿੰਗ ਸਿੰਗ ਆ ਤੇ ਪੰਜ ਥਣ ਆ, ਪੰਜੇ ਥਣ ਚੱਲਦੇ ਆ, ਠੀਕ ਆ ਜੀ। ਜਿਹੜਾ ਬਹਿਣੀ ਵਾਲੇ ਪਾਸੇ ਤੋਂ ਮਗਰਲਾ ਥਣ ਉਹਦੇ ਨਾਲ ਜੁਆਇੰਟ ਆ ਜਿਹੜਾ ਦੂਜਾ ਥਣ ਆ, ਠੀਕ ਆ ਜੀ।
ਬਾਕੀ ਚਵਾਈ ਵਧੀਆ ਹੁੰਦੀ ਆ।
ਤੇ ਚਵਾਈ ਚੰਗੀ ਆ ਤੇ ਧਾਰ ਦੀ ਪੋਲੀ ਆ। ਤਸੱਲੀ ਤੁਸੀਂ ਘਰ ਵਿਜ਼ਿਟ ਕਰਕੇ ਕਰ ਹੀ ਲੈਣੀ ਆ।
ਚਲੋ
ਬਾਕੀ ਹਵਾਨੇ ਅਡਰ ਦੀ ਕੁਆਲਿਟੀ ਵੇਖ ਕੇ ਚੈੱਕ ਕਰ ਲਓ। ਲੈ ਚਲੋ ਜੀ।
ਲੈ ਜਾ ਲੈ ਜਾ ਲੈ ਜਾ ਲੈ ਜਾ।
ਲਓ ਵੀ ਦੋਸਤੋ, ਕਰੋ ਚੈੱਕ, ਤਸੱਲੀ ਕਰ ਲਿਓ। ਵੀਰਾਂ ਦਾ ਵੀ ਕੋਈ 8 ਨਹੀਂ ਕਹਿਣਾ, ਕੋਈ 9 ਨਹੀਂ ਕਹਿਣਾ, 7 ਬਾਹਰ ਆ ਦੁੱਧ, ਕੋਈ 10 ਲੀਟਰ ਕਹਿ ਕੇ ਨਹੀਂ ਆਪਾਂ ਵੇਚਣੀ ਆਂਦਾ, ਠੀਕ ਆ। ਤੇ ਬਾਈ ਹਰਵੇਲ ਕੀ ਲੈ ਦੇ ਮੌਕੇ ਦਾ ਅੱਜ ਕੀ ਆ ਮੁੱਲ?
ਸੰਧੂ ਸਾਹਿਬ, ਇਹਦਾ 64.5।
64.5।
ਬਾਕੀ ਸੰਧੂ ਸਾਹਿਬ, ਝੋਟੀ ਕਈ ਪਸ਼ੂ ਹੁੰਦੇ ਆ ਸੂਣ ਦੇ ਸਮੇਂ ਖੁੱਲੇ ਹੁੰਦੇ ਆ, ਤਾਂ ਕਈ ਜਿਵੇਂ ਜਿਵੇਂ ਟਾਈਮ ਜਾਂਦਾ, 15 ਦਿਨ, 10 ਦਿਨ, 20 ਦਿਨ, ਜਿਵੇਂ ਜਿਵੇਂ ਮਹੀਨੇ ਬਾਅਦ ਜਾਂਦਾ ਪਸ਼ੂ ਉਵੇਂ ਉਵੇਂ ਜ਼ਿਆਦਾ ਖੁੱਲਦਾ।
ਹਾਂਜੀ ਹਾਂਜੀ, ਹਾਂ ਹਾਂ
ਇਹਦੇ 'ਚ ਉਹ ਕੁਆਲਿਟੀ ਆ ਕਿ ਸੂਣ ਤੋਂ ਬਾਅਦ ਆ ਖੁੱਲੀ ਆ ਬਿਲਕੁਲ।
ਹਾਂ ਹਾਂ,
ਹੁਣ ਜਿਸ ਦਿਨ ਆਪਾਂ ਸੂਣ ਵਾਲੀ ਸੀ ਉਸ ਦਿਨ ਬਿਲਕੁਲ ਛੋਟੇ ਹਵਾਨੇ 'ਚ ਸੂਗੀ ਸੀ ਇਹ।
ਹੂੰ।
ਤਾਂ ਹੁਣ ਜਿਵੇਂ ਜਿਵੇਂ ਦੁੱਧ ਦਾ ਪ੍ਰੈਸ਼ਰ ਬਣਦਿਆ, ਭਾਰ ਪੈਂਦਿਆ।
ਹੁਣ ਕੋਈ ਵੀਰ ਵੀ ਆਉਂਦਾ ਬਾਈ ਹਰਵੇਲ ਵੀ 7 ਤੋਂ ਬਾਹਰ ਭਾਵੇਂ 7.5 ਚੋਲੇ ਦੋਵੇਂ ਡੰਗ ਦਾ ਅੱਜ 6ਵੇਂ 7ਵੇਂ ਦਿਨ ਚ ਨਾ।
ਹਾਂ, 7 ਤੋਂ ਬਾਅਦ, ਹਾਂ, 7 7.5 ਲੀਟਰ ਜਿਹੜਾ ਇਹਦੇ ਥੱਲੇ ਦੋਵਾਂ ਡੰਗਾਂ ਦਾ ਜੀ, ਦੋਵਾਂ। ਹਾਂਜੀ ਬਿਲਕੁਲ ਜੀ। ਝੋਟੀ ਵੈਸੇ ਸੰਧੂ ਸਾਹਿਬ ਐਂਡ ਜਿਹੜਾ ਵਾ 10 11 ਤੇ ਕਰੂਗੀ।
ਹਾਂ, 10 11 ਨੂੰ ਆਂਦਾ ਵੀ ਕੁਛ ਨਹੀਂ, ਜਿਹੋ ਜਿਹਾ ਨੂੰ ਭਾਂਡਾ ਲੱਗਾ ਜੀ ਹੈ।
ਹਾਂ ਬਿਲਕੁਲ ਜੀ।
ਆਹ ਕਰੋ ਚੈੱਕ ਦੋਸਤੋ, ਠੀਕ ਆ।
ਬਾਕੀ ਆਪਾਂ ਜ਼ਿਆਦਾ ਤਾਂ ਨਹੀਂ ਕਵਾਂਗੇ, ਬਾਕੀ ਸ਼ੌਕੀਨੀ ਬਹੁਤ।
ਬਾਕੀ ਆਪਾਂ ਦੋਸਤੋ ਦਿਖਾ ਦੇਣੀ, ਵੀਰ ਨੇ ਜਾਣਕਾਰੀ ਦੇ ਦੇਣੀ ਆ।
ਹਾਂ ਹਾਂ ਬਿਲਕੁਲ ਜੀ, ਜਿਹੜਾ ਵੀ ਭੈਣ ਭਰਾ ਉਹਦਾ ਹੱਥੀਂ ਚਵਾਈ ਕਰੇ, ਬਾਕੀ ਆਪਣੀ ਤਸੱਲੀ ਆਪਣੀ ਅਸੀਂ ਕੀਤੀ ਹੁੰਦੀ ਆ।
ਹੱਥੀ ਚਵਾਈ, ਪੈਸੇ ਹੱਥੀ ਗਿਣ ਕੇ ਤੁਸੀਂ ਦੇਣੇ ਹੁੰਦੇ ਆ, ਚਵਾਈ ਕਰ ਲਿਓ ਹੈ। ਤੇ ਜਿਹੜੇ ਮੇਰੇ ਵੀਰ ਨੇ ਖਾਸ ਕਰਕੇ ਹੱਥਾਂ ਨਾਲ ਪੈਸੇ ਤੁਸੀਂ ਗਿਣ ਕੇ ਦੇਣੇ ਹੁੰਦੇ ਨਾ ਮਾਲਕ ਨੂੰ, ਤੇ ਆਪਦੇ ਉਹਨਾਂ ਹੱਥਾਂ ਦੇ ਨਾਲ ਚਵਾਈ ਕਰ ਲਿਆ ਕਰੋ, ਬਾਅਦ ਵਿੱਚ ਕੱਲ੍ਹ ਕੋਈ ਕਿੰਤੂ ਪਰੰਤੂ ਨਾ ਹੋਵੇ, ਠੀਕ ਹੈ ਜੀ।
ਬਾਕੀ ਸੰਧੂ ਸਾਹਿਬ, ਜ਼ਿਆਦਾ ਭੈਣ ਭਰਾ ਸਿਆਣੇ ਹੀ ਆ ਕਿ ਨਵੀਂ ਝੋਟੀ ਆ, ਨਵੇਂ ਪਸ਼ੂ ਦੇ ਵਿੱਚ ਵਾਧਾ ਹੀ ਵਾਧਾ।
ਤੇ ਹਾਂਜੀ ਬਿਲਕੁਲ। ਤੇ ਠੀਕ ਆ ਬਾਈ ਹਰਵੇਲ, ਝੋਟੀ ਚੰਗੀ ਆ ਓਵਰਆਲ ਜਿੰਨੇ ਵੀ ਆ। ਇਸ ਤੋਂ ਬਾਅਦ ਤੇ ਨੰਬਰ ਜ਼ਰੂਰ ਸੰਪਰਕ ਦਾ।
ਹਾਂਜੀ, 99063 82025, 99063 82025। ਬਾਕੀ ਇੱਕ ਰਿਕੁਐਸਟ ਆ ਕਿ ਬੇਨਤੀ ਆ, ਜਿੰਨੇ ਵੀ ਮੇਰੇ ਇਸ ਚੈਨਲ ਨੂੰ ਭੈਣ ਭਰਾ ਦੇਖਦੇ ਆ, ਪਹਿਲਾਂ ਤਾਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ। ਬਾਕੀ ਕਈ ਵਪਾਰੀ ਭਰਾ ਵਾ, ਜਾਂ ਸੱਜਣ ਖਰੀਦਣ ਵਾਲੇ ਵੀ ਹੁੰਦੇ ਆ, ਘਰਾਂ ਵਾਲੇ ਵੀ ਗਾਹਕ ਹੁੰਦੇ ਆ।
ਹਾਂ ਹਾਂ।
ਤਾਂ ਪਹਿਲੀ ਗੱਲ ਤਾਂ ਆਪਣਾ ਰੇਟ ਜੈਨੂਅਲ ਜਿਹਾ ਹੁੰਦਾ ਵਾ, ਓਨਾ ਕੁ ਕਰੀਦਾ ਵਾ, ਕੋਈ ਆਪਾਂ ਜ਼ਿਆਦਾ ਰੇਟ ਨਹੀਂ ਕਰਦੇ। ਦੂਜੇ ਨੰਬਰ 'ਤੇ ਕੋਈ ਵੀ ਵਪਾਰੀ ਘਰੇ ਪਸ਼ੂ ਨਹੀਂ ਬਣਾਉਂਦਾ।
ਹੂੰ ਹੂੰ। ਹੂੰ ਹੂੰ।
ਕਿਸਾਨ ਦੇ ਘਰੋਂ ਪਸ਼ੂ ਆਉਂਦਾ ਤਾਂ ਵਾਪਸ ਕਿਸਾਨ ਹੀ ਸਾਡੇ ਘਰੋਂ ਖਰੀਦਣ ਆਉਂਦਾ। ਤਾਂ ਜੇ ਸਾਨੂੰ ਕਦੀ ਪਸ਼ੂ ਮਾੜਾ ਪੈ ਜਾਂਦਾ, ਅਸੀਂ ਕਦੀ ਵੀ ਜਾ ਕੇ ਕਿਸਾਨ ਨੂੰ ਨਹੀਂ ਕਹਿੰਦੇ ਕਿ ਤੁਹਾਡਾ ਪਸ਼ੂ ਸਾਨੂੰ ਮਾੜਾ ਪਿਆ। ਬੇਸ਼ੱਕ ਆਉਂਦਾ ਪਸ਼ੂ ਮਰ ਵੀ ਕਿਉਂ ਨਹੀਂ ਜਾਂਦਾ, ਅਸੀਂ ਤਾਂ ਵੀ ਕਿਸਾਨ ਅਗਰ ਉਧਾਰ ਵੀ ਕੀਤਾ ਤਾਂ ਵੀ ਉਹਦੇ ਪੈਸੇ ਦੇ ਕੇ ਆਈਦੇ ਆ।
ਹੂੰ। ਬਿਲਕੁਲ। ਤੇ
ਤਾਂ ਬੇਨਤੀ ਆ ਕਿ ਇਹ ਸੰਸਾਰ ਆ, ਜ਼ਿੰਦਗੀ ਆ, ਇਹਨਾਂ ਇਹ ਜੀਵਾਂ ਦੇ ਵਿੱਚ ਵੀ ਜਾਨ ਤਾਂ ਵਾਧਾ ਘਾਟਾ, ਬਿਮਾਰ, ਦੁੱਖ ਤਕਲੀਫ ਇਹ ਪਹਿਲਾਂ।
ਬਿਲਕੁਲ। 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 ਤੇ ਦੋਸਤੋ, ਇਹ ਚੀਜ਼ ਪਹਿਲਾਂ ਹੁੰਦੀ ਆ, ਜਦੋਂ ਤੁਸੀਂ ਮਾਲ ਲੈ ਕੇ ਘੱਟੋ ਘੱਟ ਗੇਟ ਕਿਤੋਂ ਵੀ ਵਪਾਰੀ ਦੇ ਘਰੋਂ ਬਾਹਰ ਹੋ ਜਾਂਦੇ ਹੋ, ਤੁਹਾਡੀ ਜ਼ਿੰਮੇਵਾਰੀ ਹੈ, ਤੁਹਾਡੀ ਚੀਜ਼ ਬਣ ਜਾਂਦੀ ਆ। ਤੇ ਮਿਲਦੇ ਇੱਕ ਦੋਸਤੋ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।